ਸਿੱਧੀ ਚਾਹੀਦੀ ਜਿਵੇਂ ਤੁਰੀ ਜਾਂਦੀ ਹੈ। ਬਹੁਤ ਸਾਰੀਆਂ ਗੱਲਾਂ।
ਲਓ ਜੀ ਮਿੱਤਰੋ, ਅੱਜ ਨਾ dry milk ਬਿਊਟੀ ਕੰਪੀਟੀਸ਼ਨ ਹੈਗਾ HF ਗਾਵਾਂ ਦਾ, ਤੇ ਬਾਹਰੋਂ ਅੰਗਰੇਜ਼ ਜੱਜ ਸਾਹਿਬਾਨ ਆਏ ਨੇ ਤੇ ਉਹ ਦੇਖਦੇ ਆ ਵੀ ਕਿਹੜੀਆਂ ਟੌਪ ਗਾਵਾਂ ਕੱਢਦੇ ਨੇ। ਟੋਟਲ ਇਹ ਬਾਈ 28 ਗਾਵਾਂ ਦਾ ਮੁਕਾਬਲਾ ਹੈਗਾ ਤੇ ਇਹਨਾਂ ਦੇ ਵਿੱਚੋਂ ਦੇਖਦੇ ਆ ਹੁਣ ਵੀ ਉਹ ਕਿਹੜੀਆਂ ਨੂੰ ਪੋਜੀਸ਼ਨਾਂ ਦਿੰਦੇ ਨੇਗੇ। ਤੇ ਵੀਡੀਓ ਪੂਰੀ ਐਂਡ ਤੱਕ ਦੇਖੋ। ਆਪਾਂ ਟੌਪ ਦੀਆਂ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਤੇ ਚੌਥੀ, ਪੰਜਵੀਂ ਸਾਰੀਆਂ ਪੋਜੀਸ਼ਨਾਂ ਦਿਖਾਈਆਂ ਨੇ ਵਾਢਿਓ ਲਾ। ਵੀਡੀਓ ਨੂੰ ਪਹਿਲਾਂ ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਨੂੰ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ, ਜੇ Facebook ਤੇ ਦੇਖਦੇ ਹੋ ਤਾਂ ਬਾਈ ਫੋਲੋ ਜ਼ਰੂਰ ਕਰ ਲਿਓ। ਬਸ ਵਧੀਆ ਸ਼ਾਂਤੀ ਨਾਲ ਬਹਿ ਕੇ ਨਾ ਐਂਡ ਤੱਕ ਵੀਡੀਓ ਦੇਖੋ। ਜਿਵੇਂ ਆਹ ਗਾਈਆਂ ਆ ਗਈ ਬਾਈ, ਤੁਸੀਂ ਦੇਖ ਸਕਦੇ ਹੋ ਵੀ ਕੱਦ ਕਾਠ ਪੂਰੇ ਵੱਡੇ ਨੇ ਬਾਈ ਗਾਵਾਂ ਦੇ।
ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸਾਰੇ ਹੀ ਫਾਰਮਰਸ ਨੇ ਸਾਡੀ ਸੰਸਥਾ ਨੂੰ। ਜਿਹੜਾ ਵੀ ਸਾਡਾ ਪਹਿਲਾ ਮੇਲਾ ਹੋਇਆ, ਇਹਦੇ ਵਿੱਚ ਹੀ ਇੰਨੀ ਜ਼ਿਆਦਾ ਸੰਖਿਆ ਦੇ ਵਿੱਚ ਸਾਡੇ ਕੋਲ ਪਹੁੰਚ ਰਹੇ ਨੇ। ਇਹਦੇ ਨਾਲ ਸਾਡੀ ਜਿਹੜੀ ਕਮੇਟੀ ਹੈ, ਪਿਛਲੇ 7-8 ਮਹੀਨੇ ਤੋਂ ਪੂਰੇ ਜ਼ੋਰ ਨਾਲ ਲੱਗੀ ਹੋਈ ਆ ਮਿਹਨਤ ਕਰਕੇ।
ਲੈ ਵੀ ਮਿੱਤਰੋ, ਸੈੱਟ ਕਰਕੇ ਲਾ ਲੀਆਂ ਗਾਈਆਂ ਇੱਕ ਲਾਈਨ 'ਚ ਇਹਨਾਂ ਨੇ। ਹੁਣ ਇਹਨਾਂ ਦੇ ਵਿੱਚੋਂ ਬਾਈ ਇਹ ਨੰਬਰਿੰਗ ਵਾਈਜ਼ ਕੱਢਣਗੇ ਵੀ ਪੰਜਵੇਂ ਨੰਬਰ ਤੇ ਕਿਹੜੀ ਹੈ, ਚੌਥੇ ਤੇ, ਤੀਜੇ ਤੇ, ਐਂ ਕਰਦੇ ਕਰਦੇ ਫਿਰ ਪਹਿਲੇ ਤੇ ਇਹਨਾਂ ਦੇ ਵਿੱਚੋਂ ਕਿਹੜੀ ਆਊਗੀ। ਹੁਣ ਆਪਾਂ ਰਿੰਗ ਦੇ ਵਿੱਚ ਐਂਟਰ ਕਰਦੇ ਹਾਂ ਤੇ ਤੁਹਾਨੂੰ ਨੇੜਿਓਂ ਹਰੇਕ ਦਿਖਾਵਾਂਗੇ। ਬਸ ਵੀਡੀਓ ਪੂਰੀ ਦੇਖਿਓ, ਵਿੱਚੋਂ ਕੋਈ ਮਿਸ ਨਾ ਕਰਿਓ ਚੀਜ਼।
ਲਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮੀਲ ਪੱਥਰ ਸਾਬਤ ਹੋਊਗਾ। ਇੱਥੇ ਲੋਕ ਆ ਕੇ ਜਿਹੜੇ ਬਰੀਡ ਦੇਖਣਗੇ ਵੀ ਕਿਵੇਂ ਇਹ ਮੇਲੇ ਕਰਾਉਣ ਦਾ ਮਕਸਦ ਇਹੀ ਹੈ ਵੀ ਜਿਹੜੇ ਲੋਕਾਂ ਨੂੰ ਪਤਾ ਲੱਗੇ ਵੀ ਨਸਲ ਸੁਧਾਰ ਕਿਵੇਂ ਕਰਨਾ, ਕਿਹੋ ਜਿਹੇ ਪਸ਼ੂ ਰੱਖਣੇ ਨੇ ਤੇ ਇੱਥੋਂ ਉਤਸ਼ਾਹਤ ਹੁੰਦੇ ਨਵੇਂ ਨੌਜਵਾਨ। ਤੇ ਇਹ ਮੇਲਾ ਸਾਰੇ ਪਾਸੇ ਲਈ ਪੂਰੀ ਕਾਮਯਾਬੀ ਨਾਲ ਚੱਲ ਰਿਹਾ ਤੇ ਦੇਖ ਰਹੇ ਕਿੰਨੀ ਗੈਦਰਿੰਗ ਹੈ ਪਹਿਲੇ ਮੇਲੇ 'ਚ। ਮੈਂ ਉਹਨਾਂ ਨੂੰ ਕਿਹਾ ਪਹਿਲਾ ਮੇਲਾ ਇਹਨਾਂ ਨੇ ਵਾਹਿਗੁਰੂ ਦੀ ਕਿਰਪਾ ਨਾਲ ਹੋ ਗਿਆ ਤੇ ਹੁਣ ਅਗਲੇ ਮੇਲੇ ਤੇ ਮਲਟੀਪਲਾਈ ਹੋਣਾ ਹੈ। ਹੁਣ ਬਹੁਤ ਵੱਡਾ ਮੇਲਾ ਬਣਨ ਜਾ ਰਿਹਾ ਹੈ ਤੇ ਇਹਦੇ ਲਈ ਸਾਰੀ ਹਰਿਆਣੇ ਦੀ ਟੀਮ ਨੂੰ ਵੀ ਵਧਾਈ ਹੈ ਤੇ ਤੁਹਾਨੂੰ ਵੀ ਵਧਾਈ ਹੈ ਵੀ ਤੁਸੀਂ ਇਹਨਾਂ ਨੂੰ ਉਤਸ਼ਾਹਿਤ ਕੀਤਾ ਜੀ ਸਾਰਿਆਂ ਨੇ। ਤੇ ਜਿਹੜੇ ਪਸ਼ੂ ਲੈ ਕੇ ਆਏ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਹੈ ਵੀ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਜੀ। ਤੇ ਫਿਰ ਮੁਬਾਰਕਾਂ ਦਿੰਦਾ ਵੀ pdfa ਜਿਵੇਂ ਕਿ ਕੰਮ ਪੰਜਾਬ ਦੇ ਵਿੱਚ ਪਿਛਲੇ ਕਰ ਰਹੇ ਆ ਪਿਛਲੇ 22-23 ਸਾਲ ਤੋਂ, ਤੇ ਉਸੇ ਤਰੀਕੇ ਨਾਲ ਹਰਿਆਣੇ 'ਚ ਆਪਾਂ ਸ਼ੁਰੂ ਕੀਤਾ ਵਾ। ਤੇ ਤੁਸੀਂ ਵੀ ਪੂਰਾ pdfa ਦਾ ਸਹਿਯੋਗ ਕਰੋ ਤੇ pdfa ਤੁਹਾਨੂੰ ਅੱਗੇ ਲੈ ਕੇ ਜਾਊਗੀ ਹਰਿਆਣੇ ਵਿੱਚ ਵੀ hf ਗਾਈਆਂ ਨੂੰ, ਮੱਝਾਂ ਨੂੰ ਤੇ ਪੂਰਾ ਅੱਗੇ ਡੇਅਰੀ ਇੰਡਸਟਰੀ ਨੂੰ ਅੱਗੇ ਵਧਾਊਗੀ। ਤੇ ਉਹਦੇ ਵਿੱਚ ਮੈਂ ਸਾਰੀ ਕਮੇਟੀ ਨੂੰ ਫਿਰ ਇੱਕ ਵਾਰ ਵਧਾਈ ਦਿੰਦਾ ਜੀ।
We are very pleased today to start the judging of the first pdfa Haryana show. And I really like to congratulate the President and the board of pdfa for this success.
ਸਾਡੇ ਜੱਜ ਸਾਹਿਬ ਵਧਾਈ ਦੇ ਰਹੇ ਆ ਪੂਰੀ ਜਿਹੜੀ pdfa ਦੀ ਟੀਮ ਆ ਇਸ ਮੇਲੇ ਨੂੰ, ਸਫਲ ਆਯੋਜਨ ਨੂੰ ਤੇ ਫਾਰਮਰਸ ਨੂੰ, ਪਾਰਟਿਸਪੈਂਟਸ ਨੂੰ। ਤੇ ਹੁਣ ਮੇਰੀ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ
ਵੀ ਜਿਹੜੀ ਵੀ ਗਾਂ ਦੀ ਆਪਾਂ ਅਨਾਉਂਸਮੈਂਟ ਕਰਾਂਗੇ, ਤੁਸੀਂ ਸਾਰਿਆਂ ਨੇ ਬਾਹਰੋਂ ਜ਼ੋਰ ਜ਼ੋਰ ਕੇ ਤਾੜੀ ਮਾਰ ਕੇ, ਇੱਕ ਲੰਬੀ ਤਾੜੀ, ਜਿਹਨੂੰ ਕਲੈਪਿੰਗ ਲੰਬੀ ਕਹਿੰਦੇ ਆਪਾਂ, ਉਹ ਮਾਰ ਕੇ ਫਾਰਮਰਸ ਦਾ ਹੌਸਲਾ ਅਫਜ਼ਾਈ ਕਰਨੀ ਹੈ ਜੀ।
ਤਾੜੀ ਮਰਵਾ ਦੇ ਸਾਡੀ, ਆ ਗਏ ਤੁਸੀਂ ਦੇ ਮੈਂ।
And I have seen in 15 years an enormous progress in your area. And you farmers who are here today need to have a great compliment for the achievement in 15 years. You did not listen.
pdfa ਦੇ ਪ੍ਰਧਾਨ ਸਰਦਾਰ ਦਲਜੀਤ ਸਿੰਘ ਜੀ ਸਰਪੁਰਾ ਅਤੇ ਸਾਡੇ ਹਰਿਆਣੇ ਦੇ ਪ੍ਰਧਾਨ ਸਰਦਾਰ ਦਲਵੀਰ ਸਿੰਘ ਜੀ। ਪ੍ਰਧਾਨ ਜੀ ਨੇ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ ਹੈ। ਪਹਿਲਾ ਮੇਲਾ ਬਹੁਤ ਕਾਮਯਾਬ ਮੇਲਾ, ਬਹੁਤ ਕਿਸਾਨ ਵੀਰ।
We now go to the most important part of this part, the final judging. We are very happy to see this group of 10 cows who have given already several calves, and they are all looking shiny and very well prepared. But we had to make a decision, and my colleague Stan will give the individual results later.
अल्बर्ट का ये कहना है कि यहाँ का जो कंपटीशन देख रहे हैं, सबसे एक्साइटिंग पार्ट होता है कि गायों में क्या पोजीशन किसका रहा। बहुत शाइनी है, चमकदार गायें हैं, इन लोगों ने बहुत सारे काम भी दिए हैं, लेकिन जब अनाउंसमेंट होगा, आप दिल थाम के सुनिए, फिर अनाउंस करेंगे कि ये 10 गायों में क्या पोजीशन किसकी रही। For me, the pleasure today to give the reasons of this class. And we start at the fifth place. And the fifth place is for the black bull cow here in front of me. This is the fifth place. A balanced cow, hard on the top, open in the rib, really good feet and legs, and I like the front udder attachment.
ਥੋੜਾ ਪਿੱਛੇ ਹੋ ਜਾਓ।
इन्होंने पांचवें नंबर पे, काउ नंबर 5, 5 नंबर को पांचवें पोजीशन पे रखा है। थोड़ा सा लेग वगैरह इनका देखना है, लेकिन हेम एंड अल्बर्ट का जजमेंट है कि ये पांचवें नंबर पे है। जिसका टोकन नंबर 5 है।
ਪੰਜਵੇਂ ਨੰਬਰ ਤੇ ਵੀ ਉਹਦੀ ਗੱਲ ਉਹਦੀ ਮੈਦਾਨ ਦੇ ਵਿੱਚ ਆਉਣ ਦੀ। ਨਿਆਮਤਪੁਰ ਤੋਂ ਅਰਸ਼ਦੀਪ ਹੈ ਜੀ।
ਗੁਰਜੀਤ।
ਜਿਹੜਾ ਪੰਜਵੇਂ ਤੇ ਆਇਆ, ਉਹ ਪਹਿਲੇ ਤੇ ਜਾਊਗਾ ਕਿਸੇ ਦਿਨ।
ਪੰਜਵੇਂ ਨੰਬਰ ਦਾ ਫੁੱਲ।
ਇਹ ਕੋਈ ਜ਼ਰੂਰੀ ਨਹੀਂ ਹੁੰਦਾ।
ਬੰਨਣਾ।
ਸੋ ਪੰਜਵੇਂ ਤੋਂ ਬਾਅਦ ਚੌਥੇ ਨੰਬਰ ਦੇ ਲਈ ਗਾਂ ਤਿਆਰ ਰੱਖੋ, ਇੱਕ ਤਾਂ ਬੰਦੇ ਬਹੁਤ ਹੋ ਗਏ, ਯੂਟਿਊਬਰ ਬਹੁਤ ਬਣ ਗਿਆ, ਕਮੇਟੀ ਵਾਲੇ ਕਿਹੜਾ ਕੰਮ ਆ। ਜਿਹੜੇ ਫਾਰਮਰ ਭਰਾ ਸਾਡੇ ਆਏ, ਉਹਨਾਂ ਨੇ ਗਾਵਾਂ ਵੀ ਦੇਖਣੀਆਂ। ਪੰਜਵਾਂ ਨੰਬਰ ਹੈ ਵੀ। ਪੰਜ ਗਾਵਾਂ ਨੇ, ਚੌਥਾ ਨੰਬਰ ਜੀ, ਲਓ ਵੀ।
Now we come to the fourth place in this competition, and that's for the cow that we see in front of me, 282, a very long cow. She's wide in the chest, she has a really good rump structure, and she has also a nice rib. I like her a little bit more, we like her a little bit more. She has a little bit more capacity. She's a wider, she's a wider.
ਚੌਥਾ ਨੰਬਰ ਤੇ ਇਹਦੇ ਕਰਕੇ ਤੇਰਾ ਕੰਮ ਢਿੱਲਾ, ਮਾਂ ਬਹਿਣ ਲੱਗੀ ਸੀ। ਸੋ ਜਸ਼ਨ ਡੇਅਰੀ ਫਾਰਮ ਚੌਥਾ ਨੰਬਰ ਹੈ ਜੀ, ਇੱਕ ਵਾਰ ਤਾੜੀਆਂ ਮਾਰ ਦਿਓ ਇਹਦੇ ਲਈ ਵੀ। ਚੌਥੇ ਨੰਬਰ ਤੇ ਡਰਾਈ ਗਾਵਾਂ ਦੇ ਵਿੱਚ। ਸੋ ਤੀਜੇ ਨੰਬਰ ਦੇ ਲਈ ਮੁਕਾਬਲਾ ਸ਼ੁਰੂ ਹੈ ਜੀ।
और एक पशुपालक की मेहनत का नतीजा है ये, देख सकते हो।
ਚਾਹੀਦਾ ਜੇ ਕਿਸੇ ਨੂੰ ਹੱਥ ਖੜਾ ਕਰ ਸਕਦਾ ਜੀ, ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ।
ਕਰਾਈਏ ਫੋਟੋ? ਹਾਂਜੀ, ਫੋਟੋ ਕਰਾਓ। ਦੇਖਿਓ ਇੱਧਰ ਬਾਈ।
ਪਹਿਲੇ ਤਿੰਨ
Of this class, and that's first today 423. A very nice long cow, a little bit more dairy, really nice rib structure, really nice feet and legs, and I like the capacity in this really nice cow.
ਲਓ ਵੀ ਤੀਜਾ ਨੰਬਰ ਵੀ ਇਹਨਾਂ ਦੀ ਗਾਂ ਦਾ ਟੈਗ ਨੰਬਰ 423। ਸੋ ਪਹਿਲੇ ਤੇ ਦੂਜੇ ਦਾ ਲਓ ਵੀ ਤਾੜੀਆਂ ਮਾਰ ਦਿਓ ਇੱਕ ਵਾਰ ਵੀ। ਮੁਬਾਰਕਾਂ ਬਹੁਤ ਬਹੁਤ ਤੀਜੇ ਨੰਬਰ ਵਾਲੇ ਨੂੰ, ਕਿਉਂਕਿ ਮੁਕਾਬਲਾ ਬਹੁਤਾ 1 ਤੋਂ 3 ਵਜੇ ਗਿਣਿਆ ਜਾਂਦਾ।
ਦੇਖਿਓ।
ਕਿ ਆਪਾਂ ਨੂੰ ਪਤਾ ਲੱਗੇ ਕਿ ਡੇਅਰੀ ਕਿਵੇਂ ਕਰਨੀ ਹੈ। ਜਿਹੜਾ ਨਸਲ ਸੁਧਾਰ ਹੈ, ਬਰੀਡ ਦੇ ਕੰਪੀਟੀਸ਼ਨ ਦਾ ਮਤਲਬ ਹੈ ਕਿ ਸਭ ਨੂੰ ਸਮਝ ਆ ਜਾਵੇ ਕਿ ਚੰਗੀ ਗਾਂ ਕਿਹੋ ਜਿਹੀ ਹੋਣੀ ਚਾਹੀਦੀ ਹੈ। ਸੋ ਪਹਿਲੇ ਤੇ ਦੂਜੇ
ਕੋਈ ਨਹੀਂ।
ਉਹ ਇਹਨਾਂ ਦੇ ਹੱਥ ਵਿੱਚ ਹੀ ਹੈ ਇਹ। ਲਓ ਜੀ, ਮਿਸਟਰ ਅਲਬਰਟ ਪਹਿਲਾ, ਉਹਨਾਂ ਦੇ ਵਿੱਚੋਂ ਪਹਿਲਾ ਬਈ। ਦੂਜੇ ਦਾ ਤੁਹਾਨੂੰ ਸਮਝ ਆਇਆ ਜਾਣੀ ਫਿਰ ਦੂਜਾ ਕਿਹਦਾ। ਮਾੜਾ ਜਿਹਾ YouTube ਆ ਮੋਬਾਈਲ ਵਾਲਿਆਂ ਨੂੰ ਬੇਨਤੀ ਹੈ ਵੀ ਜਦੋਂ ਥੱਲੇ ਬਹਿ ਜਾਓ। ਆਹ ਝੰਡੀ ਹੱਥ ਦੇ ਵਿੱਚ ਹੈ ਮਿਸਟਰ ਅਲਬਰਟ ਦੇ, ਇਹ ਦੇਖੋ ਕਿਹਦੇ ਪੈਂਦੀ ਹੈ। ਇਹ ਤਾਂ ਇਹੀ ਜਾਣਦਾ ਹੁਣ, ਬੜਾ ਕਾਰੀਗਰ ਹੈ। ਪਹਿਲਾ ਨੰਬਰ ਬਈ, ਪਹਿਲੇ ਤੇ ਮਾਰ ਦਿਓ। ਪਹਿਲਾ ਬਈ, ਪਹਿਲਾ, ਪਹਿਲਾ, ਪਹਿਲਾ ਦੇਖੋ ਬਈ। ਪਰਮਿੰਦਰ ਸਿੰਘ ਢੰਗਰਾਲੀ, ਜ਼ਿਲ੍ਹਾ ਰੋਪੜ। ਪਰਮਿੰਦਰ ਸਿੰਘ ਢੰਗਰਾਲੀ, ਜ਼ਿਲ੍ਹਾ ਰੋਪੜ। ਬਹੁਤ ਚੰਗਾ ਬਰੀਡਰ ਹੈ ਮੁੰਡਾ, ਬਹੁਤ ਸੋਹਣਾ ਡੇਅਰੀ ਫਾਰਮ ਹੈ। ਪੰਜਾਬ ਦੇ ਵਿੱਚ ਬੜੇ ਕੰਪੀਟੀਸ਼ਨ ਲੜਦਾ। ਸੈਕਿੰਡ ਨੰਬਰ ਜੀ।
ਸਵਾਦ ਹੀ ਬਹੁਤ।
ਅਜੀਤ ਡੇਅਰੀ ਫਾਰਮ ਵਾਲਾ ਦੂਜੇ ਦੇ ਵੀ ਤਾੜੀ ਮਾਰ ਦਿਓ। ਅਜੀਤ ਡੇਅਰੀ ਫਾਰਮ ਦੂਜਾ ਨੰਬਰ ਹੈ। ਮੁਬਾਰਕਾਂ ਦੂਜੇ ਨੰਬਰ ਵਾਲੇ ਨੂੰ ਵੀ। ਪਹਿਲੇ ਤੇ ਦੂਜੇ ਦਾ ਫਰਕ ਹੁੰਦਾ। ਸੋ ਪਰਮਿੰਦਰ ਸਿੰਘ ਢੰਗਰਾਲੀ ਫਸਟ ਹੈ ਬਈ, ਸੈਕਿੰਡ ਅਜੀਤ ਡੇਅਰੀ ਫਾਰਮ।
ਸਾਡੇ ਪੰਜਾਬ 'ਚ ਘੱਟ ਰਿਵਾਜ ਹੈ ਇਹਨੇ ਯੂਟਿਊਬਰਾਂ ਦਾ, ਤੁਹਾਡੇ ਤਾਂ ਬਹੁਤ ਦਾ ਜਣਾ ਖਾਣਾ ਹੀ ਬਣਿਆ ਫਿਰਦਾ ਬਾਈ।
ਕਰੋ ਚੈੱਕ ਬਾਈ, ਫਿਰ ਆ ਗਈ ਪਹਿਲੇ ਨੰਬਰ ਤੇ ਆਈ ਹੈ ਜਿਹੜੀ ਡਰਾਈ ਬਿਊਟੀ ਮਿਲਕ ਕੰਪੀਟੀਸ਼ਨ ਵਾਲੀ HF ਵੈੜ ਹੈਗੀ, ਇਹ ਪਹਿਲੇ ਨੰਬਰ ਤੇ ਆਈ ਹੈ ਬਾਈ। ਕੁਆਲਿਟੀ ਚੈੱਕ ਕਰੋ ਤੁਸੀਂ।
ਟੌਪ ਲਾਈਨ ਹੈ, ਇਹਨੂੰ ਆਪਾਂ ਰੇੜ ਦੀ ਹੱਡੀ ਕਹਿ ਦਿੰਦੇ ਹਾਂ। ਉਹ ਆਹ ਤੀਰ ਵਰਗੀ ਸਿੱਧੀ ਚਾਹੀਦੀ ਜਿਵੇਂ ਆਹ ਤੁਰੀ ਜਾਂਦੀ ਹੈ। ਬਹੁਤ ਸਾਰੀਆਂ ਗੱਲਾਂ।